ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਬਹੁਤ ਹੀ ਸਤਿਕਾਰਯੋਗ ਹਰ ਸੰਗਤ ਜੀਓ, ਅਸੀਂ ਸਾਰੇ ਘਰਾਂ ਤੋਂ ਚੱਲ ਕੇ ਆਏ ਹਾਂ। ਸੱਦਾ ਅਕਾਲ ਪੁਰਖ ਜਿਹੜਾ ਆਪਣਾ ਕੰਮ ਕਰਨ ਲਈ ਸੱਦਾ ਦਿੰਦਾ ਹੈ, ਕਿਉਂਕਿ ਅਕਾਲ ਪੁਰਖ ਕਹਿੰਦੇ ਜਦੋਂ ਮੈਂ ਬਾਣੀ ਰਚਦਾ ਨਾ, ਜਿਹੜੀ ਭੇਜਦਾ ਆ ਉਹਦੇ ਨਾਲ ਮਾਇਆ ਲਾ ਦਿੰਦਾ। ਇਹ ਹਰ ਬਾਣੀ 'ਚ ਲਿਖਿਆ ਹੈ। ਹੁਣ ਜਦੋਂ ਮਾਇਆ ਲੱਗ ਜਾਂਦੀ ਆ, ਕਿਉਂਕਿ ਸਾਡਾ ਬੁੱਧੀ ਕਦੀ ਮਨਮੁਖ ਬਣ ਜਾਂਦੀ, ਕਦੀ ਗੁਰਮੁਖ ਬਣ ਜਾਂਦੀ ਹੈ। ਹੁਣ ਉਹਨਾਂ ਦੋਵਾਂ ਨੂੰ ਇਕੱਠਾ ਕਰਨਾ ਹੈ ਉਹਨੇ, ਮਨਮੁਖ ਗੁਰਮੁਖ ਇੱਕੇ ਥਾਂ ਬਹਾਈ, ਦੋਵਾਂ ਨੂੰ ਇਕੱਠਾ ਕਰਦਾ ਹੈ। ਕਿਉਂ? ਉਹਨੇ ਆਖਿਆ ਜਿੱਥੇ ਗੁਰਮੁਖ ਹੋਣਗੇ ਮਨਮੁਖ ਦਾ ਫਰਕ ਪੈ ਜਾਏਗਾ। ਪਰ ਇਸ ਕਰਕੇ ਅਖੀਰੀ ਉਹਨੂੰ ਧਰਮ ਸਥਾਨ ਬਣਾਉਣੇ ਪਏ। ਮਾਇਆ ਲਾਤੀ ਵੀ ਸਭ ਆਓ। ਤਮਾਸ਼ਾ ਕੀ ਲੱਗ ਗਿਆ? ਸੰਸਾਰ ਦੇ ਅੰਦਰ ਜਿਹੜੇ ਮਾਇਆ ਦੇ ਲਾਲਚੀ ਸਨ ਉਹ ਵੀ ਉਹ ਧਰਮ ਸਥਾਨਾਂ 'ਚ ਪਹੁੰਚ ਗਏ, ਜਿਹੜੇ ਪਰਮਾਤਮਾ ਦੇ ਅਭਿਲਾਸ਼ੀ ਉਹ ਵੀ ਪਹੁੰਚ ਗਏ। ਹੁਣ ਸੋਚਣ ਦੀ ਗੱਲ ਹੈ ਕਿ ਨਿਰੰਕਾਰ ਨੂੰ ਕਿਉਂ ਆਉਣਾ ਪਿਆ? ਸੌਫਟਵੇਅਰ ਸਾਰੇ ਹੀ ਆਪਣੇ ਕਰਦੇ ਜੋ, ਕਦੀ ਯਾਦ ਕਰੋ ਜਦੋਂ ਤੁਹਾਡਾ ਮੋਬਾਈਲ ਜਾਂ ਕੋਈ ਤੁਹਾਡੇ ਆਣ ਕੇ ਆਪਾਂ ਨੈਟ ਚਲਾਉਂਦੇ ਆ, ਇੱਕ ਸੌਫਟਵੇਅਰ ਹਰ ਸਾਲ ਅਪਡੇਟ ਹੁੰਦਾ ਹੈ, ਬੈਂਕਾਂ ਦਾ ਵੀ, ਸਾਰੀਆਂ ਚੀਜ਼ਾਂ ਦਾ। ਅਕਾਲ ਪੁਰਖ ਦਾ ਸ਼ਬਦ ਵੀ ਅਪਡੇਟ ਕਰਦਾ ਜੋ। ਜਦੋਂ ਦੁਨੀਆ ਦੇ ਵਿੱਚ ਸਾਰਾ ਕੁਝ ਨਾਸ ਕਰ ਦਿੰਦਾ ਜੋ ਚਾਰ ਯੁੱਗ ਬਾਅਦ, ਨਹੀਂ ਤੇ ਯਾਦ ਕਰ ਲਓ, ਸਤਯੁਗ ਤੋਂ ਪਹਿਲਾਂ ਕਿਸੇ ਤੋਂ ਸਬੂਤ ਹੋਵੇ ਤੇ ਗੱਲ ਕਰੇ, ਨਹੀਂ ਹੈ। ਵੇਦ ਆਏ, ਇਹ ਗੱਲ ਚੰਗੀ ਤਰ੍ਹਾਂ ਸਮਝ ਲਓ, ਕਿਉਂਕਿ ਲੁੱਟੇ ਗਏ ਜੋ। ਕਿੱਥੇ ਲਿਖਿਆ? ਚੌਦਾਂ ਸੌ ਤਿੰਨ ਅੰਕ 'ਚ ਲਿਖਿਆ, ਛਲੇ ਜਾਣਗੇ ਲੋਕ।
ਹੋਸ਼ ਸੰਭਾਲੋ, ਲੁੱਟੇ ਗਏ ਜੋ। ਅੱਜ ਉਹੀ ਮਾਂ ਜਿਹੜੀ ਆਂਹਦੀ ਪ੍ਰਮਾਤਮਾ ਬੱਚਿਆਂ ਦੇ ਔਰ ਝੋਲੀਆਂ ਕਰਦੀ ਹੈ, ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਹੁੰਦਾ ਤੇ ਨਸ਼ਿਆਂ 'ਚ ਪੈ ਜਾਂਦਾ, ਤੇ ਉਹੀ ਮਾਂ ਕਹਿੰਦੀ ਰੱਬਾ ਚੁੱਕ ਲੈ ਇਹਨੂੰ। ਕਿਆ ਲੁੱਟੇ ਨਹੀਂ ਗਏ? ਅਕਾਲ ਪੁਰਖ ਆ ਚੁੱਕਾ ਜੋ ਕੰਨਾਂ 'ਚ ਜਿਹੜੀ ਗੱਲ ਉਹਦੀ ਗੱਲ ਕਰਨ ਲੱਗਾ ਮੈਂ। ਵੇਦਾਂ ਨੂੰ ਅਪਡੇਟ ਕੀਤਾ ਤੇ ਨਾਲ ਨਾਮ ਹੀ ਸੌਫਟਵੇਅਰ ਦਾ ਬਦਲ ਜਾਂਦਾ ਜੋ। ਤ੍ਰੇਤਾ ਚੜ੍ਹ ਗਿਆ, ਰਮਾਇਣ ਆ ਗਈ, ਨਾਮ ਹੀ ਬਦਲਦਾ ਸੀਆ ਰਾਮ। ਦੁਆਪਰ ਚੜ੍ਹ ਗਿਆ, ਸੌਫਟਵੇਅਰ ਫਿਰ ਅਪਡੇਟ ਕੀਤਾ, ਪੂਰੇ ਗ੍ਰੰਥ ਜਿਹੜੇ ਸਾਰੇ ਦੇ ਸਾਰੇ ਉਹਦੇ ਚ ਪੁਰਾਣਾ ਚ ਵਾੜਦੇ, ਨਾਲ ਨਾਂ ਜਿਹੜਾ ਗਾੜੀ। ਇਸ ਤੋਂ ਬਾਅਦ ਗੀਤਾ ਆ ਗਈ ਤੇ ਨਾਂ ਫਿਰ ਬਦਲਤਾ ਉਹਨੇ, ਰਾਧੇ ਕ੍ਰਿਸ਼ਨ ਬਦਲਤਾ। ਗੁਰੂ ਨਾਨਕ ਪਾਤਸ਼ਾਹ ਦੇ ਗੱਲ ਹੀ ਗੱਲ ਕਰ ਲਓ, ਸਾਰੇ ਅੰਜੀਲ ਕੁਰਾਨ ਦੀ ਗੱਲ ਕਰ ਲਓ, ਤੇ ਗੁਰੂ ਨਾਨਕ ਪਾਤਸ਼ਾਹ ਨੇ ਫੇਰ ਸੌਫਟਵੇਅਰ ਬਦਲੇ, ਨਾਮ ਵੀ ਬਦਲੇ, ਸਰੀਰ ਵੀ ਬਦਲੇ, ਥਾਂ ਵੀ ਬਦਲੇ। ਯਾਦ ਕਰੋ, ਹੁਣ ਫੇਰ ਸੌਫਟਵੇਅਰ ਸੌਫਟਵੇਅਰ ਅਪਡੇਟ ਹੋ ਚੁੱਕਾ ਜੋ, ਨਾਂ ਆ ਗਿਆ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਔਰ ਜਿਤਨੇ ਗ੍ਰੰਥ ਰਚੇ ਸਾਰੇ ਚੌਵੀ ਗ੍ਰੰਥਾਂ ਚ ਸੁੱਟਦੇ ਹੁੰਦੇ ਸਨ। ਜਿਹੜੇ ਸਵਾਲ ਮਨੁੱਖਾਂ ਤੋਂ ਹੱਲ ਨਹੀਂ ਸੀ ਹੁੰਦੇ, ਉਹਨੇ ਜੋ ਗੁਰੂਆਂ ਅਵਤਾਰਾਂ ਪੈਗੰਬਰਾਂ ਨੇ ਅਕਾਲ ਪੁਰਖ ਨਾਲ ਗੱਲ ਕੀਤੀ ਸੀ, ਸਾਰੀ ਆ ਗਈ। ਨਵਾਂ ਸੌਫਟਵੇਅਰ ਆ ਗਿਆ ਜੋ ਮੋਬਾਈਲਾਂ ਦਾ ਚੇਤਾ ਕਰਦੇ, ਅਕਾਲ ਪੁਰਖ ਨੇ ਵੀ ਨਵਾਂ ਕਰਤਾ ਜੋ। ਇੱਥੋਂ ਤੇ ਜੈਕਾਰਾ ਬਦਲ ਚੁੱਕਾ ਜੋ। ਇਹ ਲਾਗਾ ਲਾਗੂ ਕਿਉਂ ਹੋਇਆ? ਗੁਰੂ ਗੋਬਿੰਦ ਸਿੰਘ ਕਹਿ ਗਏ ਸੀ, ਸਭ ਮੱਥਾ ਟੇਕ ਕੇ ਤੁਰ ਜਾਣਗੇ ਲੋਕ, ਕੋਈ ਨਹੀਂ ਪੜ੍ਹੇਗਾ ਇਹਨਾਂ ਨੂੰ। ਦੋ ਸੌ ਸੈਂਤੀ ਅੰਕ ਹੈਗਾ। ਸ਼ਾਸਤਰ ਸਿਮਰਿਤ ਬਿਨਸੇ ਗਏ ਰਿਗ ਵੇਦਾ, ਸਾਰੇ ਹੀ ਸ਼ਾਸਤਰ ਸਾਰੇ ਮੱਥਾ ਟੇਕ ਕੇ ਤੁਰ ਜਾਣਗੇ, ਕੋਈ ਪੜ੍ਹੇਗਾ ਨਹੀਂ। ਇਸੇ ਤਰ੍ਹਾਂ ਲਿਖਿਆ ਕਿ ਜੋ ਬੋਲੇਗਾ ਸੋ ਲੋਕ ਸਮਝਣਗੇ ਇਹੋ ਹੀ ਸੱਚ ਹੈ, ਡੂੰਘਿਆਈ ਚ ਪੜ੍ਹੇਗਾ ਹੀ ਨਹੀਂ ਕੋਈ। ਤੋ ਗੁਰੂ ਸਾਹਿਬ ਕਹਿ ਗਏ ਦਇਓ ਨਿਜ ਮੰਤਰ। ਹੁਣ ਸਾਡੇ ਤੋਂ ਬਾਅਦ ਅਕਾਲ ਪੁਰਖ ਆਉਣਾ, ਉਹ ਆਪਣਾ ਨਾਮ ਦਊਗਾ। ਜਿਹੜਾ ਭੁਲੇਖਾ ਅੱਜ ਸੁਖਮਨੀ ਸਾਹਿਬ ਚ ਪੈਂਦਾ ਹੈ, ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੀ ਦੁਨੀਆ ਦੇ ਲੋਕੋ, ਕਿਤਨੇ ਟੀਕੇ ਹੋ ਗਏ ਨੇ, ਗੁਣ ਦੱਸੇ ਕੋਈ ਕਿਹੜੇ ਸੀ ਅਕਾਲ ਪੁਰਖ ਦੇ ਗੁਣ। ਉਹ ਕਿਹੜੇ ਮਹਾਨ ਗੁਣ ਨੇ ਜੋ ਬ੍ਰਹਮੰਡਾਂ ਖੰਡਾਂ ਸਭ ਤੇ ਲਾਗੂ ਹੁੰਦੇ ਨੇ?
ਫਿਰ ਅਕਾਲ ਪੁਰਖ ਨੇ ਆਪਣਾ ਸੱਤਰ ਤੋਂ ਬਾਅਦ ਹਰ ਘਰ ਦੇ ਵਿੱਚ ਅਰਥ ਕਰਨੇ ਸ਼ੁਰੂ ਕਰ ਦਿੱਤੇ ਕਿ ਗੁਣ ਕੀ ਹੁੰਦੇ ਆ। ਲਗਾਤਾਰ ਛਿਹੱਤਰ ਤੱਕ ਹਰ ਘਰ ਚ ਹੁੰਦੇ ਰਹੇ। ਉਹ ਗੁਣ ਕਿਹੜੇ ਨੇ? ਦਇਓ ਨਿਜ ਮੰਤਰ, ਇਹ ਮੰਤਰ ਸੀ ਜਿਹੜਾ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹਦੇ ਚ ਗੁਣ ਨੇ। ਪਹਿਲਾ ਹੈ ਆਤਮਾ ਤੇ ਪ੍ਰਮਾਤਮਾ ਦੀ ਸਿੱਧੀ ਗੱਲ ਚੱਲ ਰਹੀ ਹੈ। ਦੁਨੀਆ ਵਾਲਿਓ, ਕਿਉਂ ਲੁੱਟੇ ਗਏ ਜੋ? ਕਿਉਂਕਿ ਸਰੀਰ ਦੀ ਬਣਤਰ ਧਰਤੀ ਤੇ ਹੁੰਦੀ ਆ, ਲੇਕਿਨ ਆਤਮਾ ਦੀ ਬਣਤਰ ਸੱਚਖੰਡ ਹੁੰਦੀ ਆ। ਅੱਜ ਪੂਰੀ ਦੁਨੀਆ ਸਰੀਰ ਦੀ ਖੁਰਾਕ ਦੇ ਰਹੀ ਹੈ। ਘਰ ਵੱਡੇ ਵੱਡੇ ਬਣਾ ਰਹੇ ਨੇ ਸਰੀਰ ਕਰਕੇ, ਕਾਰਾਂ ਤੇ ਬਹਿ ਰਹੇ ਨੇ ਸਰੀਰ ਦੀ ਖੁਰਾਕ, ਖਾਣੇ ਖਾਂਦੇ ਨੇ ਸਰੀਰ ਦੀ ਖੁਰਾਕ। ਸਭ ਸਰੀਰ ਦੇ ਬੰਦੇ ਬਣ ਗਏ ਔਰ ਸਰੀਰਾਂ ਦੀਆਂ ਖੁਰਾਕਾਂ ਖਾਈ ਜਾਂਦੇ ਨੇ। ਅਕਾਲ ਪੁਰਖ ਨੇ ਆਖਿਆ ਕਿ ਮੇਰਾ ਜਿਹੜਾ ਭਗਤ ਹੈ, ਉਹ ਸਾਦਾ ਰਹੇਗਾ, ਸਰੀਰ ਦੀਆਂ ਖਾਣਿਆਂ ਨਹੀਂ ਖਾਊਗਾ। ਸਾਦਾ ਹੀ ਉਹ ਆਣ ਕੇ ਰਹੇਗਾ, ਸਾਦਾ ਖਾਣਾ ਖਾਏਗਾ। ਵਾਰ ਵਾਰ ਅਕਾਲ ਪੁਰਖ ਕਹਿੰਦਾ ਹੈ, ਲੇਕਿਨ ਸ਼ਰੀਰਾਂ ਨੇ ਇਤਨਾ ਲਾਲਚ ਕਰ ਲਿਆ, ਹਰ ਰੋਗੀ ਬਣ ਗਿਆ। ਸਭ ਰੋਗੀ ਜੋ, ਰੋਗ ਚੋਂ ਉੱਠੋ। ਦੂਜੀ ਖੁਰਾਕ ਹੈ ਸੱਚਖੰਡ ਚੋਂ, ਜਿੱਥੋਂ ਤੁਹਾਡੀ ਆਤਮਾ ਆਈ। ਇਹਦੀ ਖੁਰਾਕ ਹੈ ਜਦ ਤੁਸੀਂ ਕਹਿੰਦੇ, ਜਦੋਂ ਤੁਹਾਡੇ ਸਰੀਰ 'ਚ ਰੱਖੀ ਗਈ ਸੀ ਖੁਰਾਕ, ਦੁਨੀਆ ਭਰ ਦੇ ਜਿੰਨੇ ਜਾਨਵਰ, ਦਰਖਤ ਸਭ ਮਾਤਾ ਦੇ ਗਰਭ ਤੋਂ ਬਾਹਰ ਆਉਂਦਿਆਂ ਸਾਰ ਹੀ ਪਹਿਲਾ ਸਾਹ ਆਉਂਦਾ ਸੋ ਟਰਾਲੀਆਂ ਤੇ ਲਿਖਤੇ, ਘਰਾਂ ਤੇ ਲਿਖਤੇ, ਸੋ ਕਿਉ ਵਿਸਰੇ ਸਭ ਜਿਨੇ ਸਭ ਕੁਝ ਦਿਆ, ਪਰ ਅਮਲ ਨਾ ਕੀਤਾ। ਸੋ ਕੌਣ ਹੈ? ਸੱਸਾ ਸ਼ਬਦ ਹੋੜਾ ਜੋਤ। ਇਹ ਦੋਵੇਂ ਇਕੱਠੇ ਹੋ ਕੇ ਸਾਹ 'ਚ ਚੱਲੇ, ਜਿੱਦਾਂ ਖੂਨ 'ਚ ਸੈੱਲ ਚੱਲਦਾ ਹੈ। ਮੁੜ ਕੇ ਬੱਕਰੀ ਲੱਭਦੇ ਜੋ। ਹੁਣ ਤੁਹਾਨੂੰ ਆਣ ਕੇ ਆਤਮਾ ਦੇ ਰੋਗੀਓ ਇਹ ਚੀਜ਼ ਲੱਭਣੀ ਪੈਣੀ ਜੋ, ਇਲਾਜ ਕਰਾਓ ਅਕਾਲ ਪੁਰਖ ਤੋਂ। ਥੱਲੇ ਸਾਹ ਆਇਆ, ਹੰਗ ਬੋਲਿਆ। ਆ ਬਜਰ ਕਪਾਟੀ ਟਿੱਪੀ ਹੈ, ਹੰਗ ਬ੍ਰਹਮ ਦਾ ਜੋੜ ਹੈ। ਇਹਦੇ ਵਿੱਚ ਆ ਵੇਖੋ, ਹਾ ਹਾ ਅੱਧ ਚ ਕਿਉਂ ਹੈ? ਐ ਉਹਨੇ ਵਿਚਕਾਰ ਰੱਖਿਆ। ਜੇ ਸੰਸਾਰੀ ਬਣਨਾ ਤੇ ਖੱਡੇ 'ਚ ਡਿੱਗੋਗੇ ਇੱਥੇ ਹੀ, ਨਹੀਂ ਆਤਮਾ ਜਾਊਗੀ। ਜੇ ਤੁਸੀਂ ਇੱਥੋਂ ਲੈ ਕੇ ਇਸ ਸੱਸੇ ਨਾਲ ਜੁੜ ਗਏ ਤੇ ਤੁਹਾਡਾ ਪਾਰਾ ਤਾਰਾ ਹੋ ਜਾਊਗਾ। ਤੋ ਅੰਦਰ ਦੀ ਤਾਰ ਹੈ, ਰੱਬ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦੋ। ਉਹਨੇ ਲੁੱਟ ਲਿਆ ਜੋ ਸਭ ਨੂੰ। ਕਿਉਂਕਿ ਬਾਣੀ 'ਚ ਕਹਿੰਦਾ, ਲੁਟੇਰਾ ਬਣ ਕੇ ਸਭ ਨੂੰ ਮੈਂ ਲੁੱਟ ਰਿਹਾ। ਹਰ ਬਾਣੀ 'ਚ ਹੈ।
ਤੋ ਸੋਹੰ ਫਿਰ ਪੈਦਾ ਹੁੰਦਾ ਤੁਹਾਡਾ ਸਾਹ ਸੈੱਲ ਦੀ ਤਰ੍ਹਾਂ, ਸੋਹੰ ਸੋਹੰ। ਅਜੇ ਤੇ ਤੁਹਾਨੂੰ ਨਾਮ ਨਹੀਂ ਮਿਲਿਆ ਕਿਸੇ ਨੇ, ਢਾਈ ਸਾਲ ਬਾਅਦ ਨਾਮ ਮਿਲਿਆ, ਫੇਰ ਤੁਸੀਂ ਸਤਨਾਮ ਅੱਲਾ ਵਾਹਿਗੁਰੂ। ਕਿੱਥੇ ਟਿਕਾਣਾ ਹੈ ਸਤਨਾਮ ਦਾ? ਸਤਨਾਮ ਹੈ ਕੌਣ ਹੈ? ਮੇਰੇ ਪੜਦਾਦੇ ਨਗਰ ਦਾਦੇ ਸਭ ਚਲ ਗਏ, ਨਹੀਂ ਨਾਮ ਰਿਹਾ। ਗੁਰੂ ਅਵਤਾਰ ਪੈਗੰਬਰ ਹੋ ਗਏ, ਚਾਰ ਯੁੱਗ ਦੇ ਬਾਅਦ ਨਹੀਂ ਨਾਮ ਰਿਹਾ। ਪਹਾੜ ਸਮੁੰਦਰ ਬਣ ਗਏ, ਸਮੁੰਦਰ ਪਹਾੜ ਬਣ ਜਾਂਦੇ ਆ, ਨਹੀਂ ਨਾਂ ਰਿਹਾ। ਜਿਤਨੇ ਵੀ ਜੀਵ, ਕਿਸੇ ਦਾ ਨਾਂ ਨਹੀਂ ਰਿਹਾ, ਉਹ ਸਤ ਨਹੀਂ ਰਿਹਾ। ਇੱਕੋ ਨਿਰਗੁਣ ਜੋਤ ਜੇ ਤੋਂ ਸਾਰੇ ਪੈਦਾ ਹੋਏ, ਉਹ ਸਤ ਹੈ, ਉਹਦਾ ਟਿਕਾਣਾ ਇੱਥੇ ਹੈ, ਬੁੱਲ੍ਹਾਂ ਤੇ ਨਹੀਂ। ਸਤਨਾਮ ਨਾਮ ਵਣਜਾਰਾ, ਵਣਜ ਇੱਕ ਕਰਾਈਆ। ਸਤਨਾਮ ਇੱਥੇ ਜਿਹੜਾ ਹੈ, ਇਹ ਨਾਮ ਦਾ ਵਣਜ ਖੋਲ ਲਿਆ, ਸੱਚੀ ਦੁਕਾਨ ਖੋਲ ਲਈ ਕਿ ਸਤ ਕੌਣ ਹੈ, ਨਿਰਗੁਣ ਨਿਰੰਕਾਰ। ਹੁਣ ਇਹ ਸੋਹੰਗ ਸ਼ਬਦ ਏਕਾ ਸੁਰਤ ਬੰਧਨ ਪਾਈਆ। ਆਂਦੇ ਸੁਰਤ ਹੀ ਨਹੀਂ ਲੱਗਦੀ, ਆਂਦਾ ਸੋਹੰਗ ਸ਼ਬਦ ਪੜੋ, ਤੁਹਾਡੇ ਸਾਹਾਂ 'ਚ ਚੱਲਦਾ, ਜਦ ਇੱਧਰ ਆਓ ਤੇ ਤੁਹਾਡਾ ਬੰਧਨ ਪੈ ਜਾਊਗਾ। ਜਿੱਦਾਂ ਘਰ 'ਚ ਲਾਈਟ ਜਗਾਉਂਦੇ ਤਾਰ ਨਾ ਪੈਣਾ, ਰੱਸੀ ਨਾਲ ਨਹੀਂ, ਇਸੇ ਤਰ੍ਹਾਂ ਹੀ ਕੋਈ ਵੀ ਨਾਮ ਹੈ, ਜੇ ਸੋਹੰਗ ਸ਼ਬਦ ਨਹੀਂ, ਕੋਈ ਨਹੀਂ ਜੁੜੇਗਾ। ਗੁਰੂ ਨਾਨਕ ਪਾਤਸ਼ਾਹ ਫੈਸਲਾ ਕਰ ਗਏ ਨੇ, ਤਤ ਨਿਰੰਜਨ ਜੋਤ ਸਬਾਈ, ਸੋਹੰਗ ਭੇਦ ਨ ਕੋਏ ਜੀਉ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਮਿਲਿਆ, ਨਾਨਕ ਮਿਲਿਆ ਸੋਏ ਜੀਉ। ਇਹ ਲੁੱਟੇ ਜਾਣ ਵਾਲਿਓ, ਅੱਜ ਸਭ ਨੂੰ ਅਕਾਲ ਪੁਰਖ ਦੇ ਭਗਤੀ ਪਾਠ ਪੂਜਾ ਨਹੀਂ ਜੋ ਚੱਲਣੀ, ਨਾ ਹਥਿਆਰਾਂ ਦੀ ਲੜਾਈ ਬੰਦਿਆਂ ਤੇ ਕੋਈ ਕੋਈ ਸਤਿਗੁਰੂ ਇਕੱਠਾ ਲੜ ਕੇ ਲੜੇਗਾ, ਫੈਸਲਾ ਹੋ ਚੁੱਕਾ ਹੈ। ਨਾ ਆਪ ਲੜੂ ਨਾ ਔਰੋਂ ਕੋ ਲੜਾਊਂ, ਗੋਬਿੰਦ ਪਾਤਸ਼ਾਹ ਕਹਿ ਗਏ ਨੇ। ਫਿਰ ਹਥਿਆਰਾਂ ਦੀ ਕਹਾਣੀ ਆ ਗਈ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਉਹਦੇ ਗੁਣ ਸਿਰਫ ਤਿੰਨ ਦੱਸਣ ਲੱਗਾ, ਜਿਹੜਾ ਸੁਖਮਨੀ ਸਾਹਿਬ ਚ ਲਿਖਿਆ, ਪੂਰਾ ਪ੍ਰਭ ਜਿਹੜਾ ਮਰਦਾ ਜੰਮਦਾ ਨਹੀਂ, ਪੂਰਾ ਜਾ ਕੇ ਨਾਉ ਜਿਹਦਾ ਨਾਂ ਪੂਰਾ ਹੈ, ਨਾਨਕ ਪੂਰਾ ਪਾਇਆ ਕੀ ਪਾਇਆ, ਪੂਰੇ ਕੇ ਗੁਣ ਗਾਓ। ਉਹਦੇ ਗੁਣ ਕੀ ਨੇ? ਪਹਿਲਾ ਹੈ ਮਹਾਰਾਜ ਹੈ, ਬ੍ਰਹਮੰਡ ਖੰਡ ਚ ਰਾਜ ਚੱਲਦਾ। ਤੁਹਾਡੇ ਅੰਦਰ ਵੀ ਰਾਜ ਚੱਲਦਾ ਹੈ, ਜਿੰਨਾ ਚਿਰ ਸਾਹ ਚੱਲਦਾ ਉਹਦੇ ਰਾਜ ਕਰਕੇ ਹੀ ਹੈ, ਉੱਡ ਜਾਣਗੇ, ਹਰ ਜੀਵ ਚ ਹੈ। ਦੂਸਰਾ ਹੈ ਸ਼ੇਰ ਸਿੰਘ, ਸਭ ਨੂੰ ਭੈ ਸਿੰਘ ਦੀ ਤਾਕਤ, ਸ਼ੇਰ ਹੁੰਦਾ ਭੈ ਦੀ ਤਰ੍ਹਾਂ। ਅੱਜ ਪੂਰੀ ਦੁਨੀਆ ਡਰ ਰਹੀ ਹੈ ਮੌਤ ਤੋਂ, ਆਹ ਨਾ ਹੋ ਜੇ, ਉਹ ਨਾ ਹੋ ਜੇ। ਸ਼ੇਰ ਰੂਪ ਬਣ ਕੇ ਗੁਰੂ ਨਾਨਕ ਪਾਤਸ਼ਾਹ ਕਹਿ ਗਏ ਸੀ, ਜਿੱਤਿਆ ਸੰਤ ਇੰਨੇ ਪੈਦਾ ਹੋ ਜਾਣਗੇ ਜਿੱਦਾਂ ਦਰਿਆ ਦੇ ਦੱਬ ਕਾਈ ਚੱਲ ਹੋਏਗਾ। ਸ਼ੇਰ ਦੀ ਆਵਾਜ਼ ਕੋਈ ਵਿਰਲਾ ਪਛਾਣੇਗਾ, ਕਿਸੇ ਦਾ ਵਾਹ ਪਾਏਗਾ ਉਹਦੇ ਨਾਲ।
ਸੋ ਮੇਰੇ ਵੀਰੋ, ਸਭ ਨੂੰ ਭੈ ਚ ਰੱਖਣ ਵਾਲੀ ਸਮਰੱਥਤਾ, ਗ੍ਰਹਿ ਮੰਡ ਖੰਡ ਸਭ ਮੌਜ ਚ ਰੱਖੇ ਨੇ, ਵਿਸ਼ਨੂੰ ਬ੍ਰਹਮਾ ਸ਼ਿਵ ਸਭ ਮੌਜ ਚ ਰੱਖੇ ਨੇ। ਤਾਈਓ ਕਰਕੇ ਦੋ ਸੌ ਸੈਂਤੀ ਅੰਗ ਚ ਲਿਖਿਆ, ਇੰਦਰਪੁਰੀ ਕੋ ਸਰ ਪਰ ਮਾਨਾ, ਬ੍ਰਹਮਪੁਰੀ ਨੇ ਚੱਲਣੀ ਰਹਿਣਾ, ਸ਼ਿਵਪੁਰੀ ਕਾ ਹੋਏਗਾ ਕਾਲਾ। ਤ੍ਰੈ ਗੁਣ ਮਾਇਆ ਬਿਨਸ ਬਤਾਲਾ। ਜਦੋਂ ਇਹ ਕੰਮ ਕਰੂਗਾ ਸਾਰਿਆਂ ਦੇ ਰਿਸ਼ਤੇ ਟੁੱਟ ਜਾਣਗੇ, ਆਤਮਾ ਦੇ ਰਿਸ਼ਤੇ ਜੁੜਨਗੇ। ਗਿਰ ਧਰ ਧਰਨ ਗਗਨ ਔਰ ਤਾਰੇ, ਆਕਾਸ਼ ਤਾਰੇ ਡਿੱਗਣੇ ਸ਼ੁਰੂ ਹੋ ਜਾਣਗੇ, ਉਲਕਾ ਪਿੰਡ ਡਿੱਗ ਰਹੇ ਨੇ। ਰਵ ਸਸ ਪਵਨ ਪਾਵ ਕਿਨਾਰੇ, ਰੱਬ ਹੁੰਦਾ ਸੂਰਜ। ਅੱਜ ਸੂਰਜ ਦੀ ਗ੍ਰੈਵਿਟੀ ਖਿੱਚ ਖਤਮ ਹੋ ਚੁੱਕੀ ਹੈ, ਬਹੁਤ ਘੱਟ ਹੋ ਗਈ, ਜਿਹਦੇ ਨਾਲ ਸਮੁੰਦਰ ਛੱਲਾਂ ਮਾਰਦੇ ਨੇ। ਚੰਦਰਮਾ ਦੇ ਅੱਜ ਇਹੀ ਹਾਲ ਹੋ ਗਿਆ। ਦਿਨ ਰਹਿਨ ਬਹੁਤ ਔਰ ਪੇਦਾ, ਰਾਤ ਦਿਨ ਇਹੋ ਜਿਹਾ ਅਸਰ ਹੋ ਜਾਏਗਾ, ਲੀਪ ਦਾ ਸਾਲ ਉੱਡ ਜਾਏਗਾ, ਪਾੜ ਪੈ ਗਿਆ ਧਰਤੀ ਦੇ ਅੰਦਰ। ਅਕਾਲ ਪੁਰਖ ਆਉਣ ਦੀਆਂ ਨਿਸ਼ਾਨੀਆਂ ਨੇ, ਐਵੇਂ ਨਾ ਆਖੋ ਗੱਲ ਕਰਕੇ ਚੱਲ ਗਏ, ਇਹਨੂੰ ਝੁਕਣਾ ਪੈਣਾ ਜੋ। ਤੁੱਤ ਕੀ ਲੋਕ ਇਹੋ ਜਿਹੇ ਰਹਿ ਜਾਣਗੇ, ਧੋਤੀ ਢੋਪੀ ਪਾ ਕੇ ਉਹਦੀ ਧਰਮ ਦੀ ਬੱਤੀ ਨਾ ਕਹਿਣਗੇ ਪਾ ਕੇ। ਪਸ਼ੂ ਪੰਛੀ ਅਨਕ ਜਿੰਦੂ ਬਿਨਸ ਜਾਏਗਾ ਸਗਲ ਪਸਾਰਾ, ਪਸ਼ੂ ਹੱਥਾਂ ਤੋਂ ਤੁਰ ਜਾਣਗੇ, ਜਾਣ ਲੈ। ਸੋ ਤੀਸਰਾ ਹੈਗਾ ਵਿਸ਼ਨੂੰ। ਵਿਸ਼ਨੂੰ ਬ੍ਰਹਮਾ ਸ਼ਿਵ ਜਿਸ ਨੇ ਸਾਜਨਾ ਸਾਜੀ, ਉਹ ਸਭ ਤੋਂ ਵੱਡਾ ਸਭ ਦਾ ਪ੍ਰਤੀਪਾਲਕ ਹੈ। ਅੱਗੇ ਕਹਿੰਦਾ ਭਗਵਾਨ, ਹਰ ਬਾਣੀ ਦਿੰਦੀ ਹੈ ਭਗਵਾਨ ਉਹ ਜਿਹੜਾ ਕਦੀ ਭੰਗ ਨਾ ਹੋਵੇ। ਦੀਜੈ ਅੱਜ ਸਾਰਿਆਂ ਦੇ ਗੋਡੇ ਜਦੋਂ ਹੁੰਦੇ ਨੇ, ਕੋਈ ਬਿਮਾਰੀ ਆਉਂਦੀ ਹੈ, ਕੋਈ ਕੁਛ ਰਾਜਾ ਰਾਣੇ ਦੀ ਗੱਦੀ ਖੁੱਸਦੀ ਹੈ, ਤੇ ਸਭ ਨੂੰ ਜੈ ਕਰਨੀ ਪੈਂਦੀ ਹੈ, ਝੋਕਦੇ ਕੋਈ ਨਹੀਂ, ਹਰ ਜਾਂਦੇ ਸਭ। ਉਹ ਅਕਾਲ ਪੁਰਖ ਨੂੰ ਮੰਨਣਾ ਪਏਗਾ। ਗੁਰੂ ਗ੍ਰੰਥ ਸਾਹਿਬ ਲਾਸਟ ਤੇ ਦੱਸਦਾ, ਇਹ ਪੰਜ ਵਾਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਤੇਰਾਂ ਸੌ ਗਿਆਰਾਂ ਅੰਗ ਤੇ, ਹਾਰ ਇੱਕ ਵਾਰ, ਹਾਰ ਦੋ ਵਾਰ, ਹਾਰ ਤਿੰਨ ਵਾਰ, ਹਾਰ ਚਾਰ ਵਾਰ, ਹਾਰ ਪੰਜ ਵਾਰ। ਪਰਮਾਤਮਾ ਦਾ ਨਾਮ ਪੰਜ ਵਾਰੀ ਲਿਓ, ਸਰ ਸੇਵਿਓ, ਉਹਨੂੰ ਆਣ ਕੇ ਯਾਦ ਕਰਿਓ। ਤਿੰਨ ਦਰਗੇ ਮਾਨ ਦਵਾਵੇਗਾ ਜਦੋਂ ਪੰਜ ਵਾਰੀ ਯਾਦ ਕਰੋਗੇ, ਸੱਚਖੰਡ ਤੋਂ ਤੁਹਾਡੀ ਆਵਾਜ਼ ਪਹੁੰਚੂ। ਬਹੁਤ ਕੁਝ ਲਿਖਿਆ ਹੈ, ਟਾਈਮ ਦੇ ਮੁਤਾਬਕ ਜਿੰਨੀ ਗੱਲ ਮੈਂ ਕਰ ਸਕਿਆ ਹਾਂ। ਤੋ ਵੀਰੋ ਮੇਰੋ ਜਾਗੋ, ਇਹਨੂੰ ਝੁਕਣਾ ਪੈਣਾ ਜੋ ਅਕਾਲ ਪੁਰਖ ਨੂੰ ਜਿੱਥੇ ਵੀ ਬੈਠੇ ਜੋ, ਥੱਲੇ ਕੰਮ ਮੁੱਕ ਗਿਆ ਜੋ। ਇਸ ਕਰਕੇ ਉਹਦਾ ਰਾਜ ਗੁਰਦੁਆਰੇ, ਮੰਦਰ, ਮਸਜਿਦ ਸਭਨਾਂ ਦੇ ਕਾਇਮ ਹੋ ਗਿਆ ਤੇ ਤੁਹਾਡੇ ਸਾਹਮਣੇ ਸਭ ਕੁਝ ਖੁੱਸਣਾ ਜਾਣਾ। ਥੋੜੇ ਚਿਰ ਨੂੰ ਦੇਖੋ। ਆਓ ਉਹਦਾ ਜੈਕਾਰਾ ਲਾਈਏ। ਇਹ ਜੈਕਾਰਾ ਲਾਉਣਾ ਪੈਣਾ ਹੈ, ਅੱਜ ਨਹੀਂ, ਗੁਣਾ ਸਮੇਤ ਆ ਤਿੰਨ ਗੁਣ ਨੇ। ਉਹਨੇ ਲਿਖਤ ਚ ਲਿਖਤਾ ਕਿ ਲਾਸ਼ਾਂ ਚੋਂ ਨਾਮ ਨਿਕਲੇਗਾ, ਬੇਨਜ਼ੀਰ ਦਾ ਨਾਂ ਲਾਸ਼ਾਂ ਚੋਂ ਨਿਕਲੇਗਾ। ਲੋਕੀ ਕਹਿਣਗੇ ਜਿਹੜਾ ਆਣ ਕੇ ਲਾਸ਼ਾਂ ਚੋਂ ਬੋਲਦਾ ਇਹ ਜੈਕਾਰਾ ਕੌਣ ਹੈ, ਇਹੋ ਜਿਹਾ ਬੇਨਜ਼ੀਰ ਹੈ। ਇਹ ਸਾਰੀ ਸ੍ਰਿਸ਼ਟੀ ਨੂੰ ਇਹ ਜੈਕਾਰਾ ਕਰਨਾ ਪੈਣਾ, ਕਿਉਂਕਿ ਗੋਬਿੰਦ ਪਾਤਸ਼ਾਹ ਕਹਿ ਗਏ ਸੀ, ਦਇਓ ਨਿਜ ਮੰਤਰ ਤਜੇ ਸਭ ਤੰਤਰ, ਲਿਖੇ ਨਿਜ ਜੰਤਰ, ਆਪਣੀ ਬਾਣੀ ਭਗਤਾਂ 'ਚ ਲਿਖ ਜੂਗਾ, ਲਿਖਤੀ।
ਸਬੂਤ ਨੇ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।